ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਜੀ, ਜੋ ਕਿ ਗੁਰਦੁਆਰਾ ਸਾਹਿਬ ਇਹ ਇੱਕ ਕੁੰਮਾ ਮਾਸਕੀ ਜੀ ਹੋਏ ਸਨ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਗਿਆ ਹੈ। ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਇਸ ਕੁੰਮਾ ਮਾਸਕੀ ਦੀ ਛੰਨ ਹੁੰਦੀ ਸੀ, ਉਸ ਦੇ ਵਿੱਚ ਇੱਕ ਰਾਤ ਗੁਜ਼ਾਰੀ ਸੀ। ਤੇ ਜੋ ਸਰਸਾ ਨਦੀ ਹੈ ਤੇ ਇਹ ਇੱਕ ਮਾਸਕੀ ਸੀ ਜੋ ਕਿ ਕਿਸ਼ਤੀ ਦੇ ਰਾਹੀਂ ਉਹਨਾਂ ਨੂੰ ਸਰਸਾ ਪਾਰ ਕਰਾਇਆ ਸੀ ਇਸ ਕੁੰਮਾ ਮਾਸਕੀ ਨੇ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਪਿੰਡ ਦੇ ਵਿੱਚ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਤੇ ਉਸ ਗੁਰੂ ਕੇ ਸਿੱਖ ਦੀ ਜੋ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਹਰ ਸਾਲ ਇੱਥੇ ਇੱਕ ਸ਼ਹੀਦੀ ਜੋੜ ਮੇਲਾ ਲੱਗਦਾ ਹੈ। ਸੋ ਇਹ ਤਸਵੀਰਾਂ ਤੁਸੀਂ ਕੁੰਮਾ ਮਾਸਕੀ ਦੀ ਦੇਖ ਰਹੇ ਹੋ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਇਸ ਨੇ ਬੇੜੀ ਦਾ ਮਲਾਹ ਬਾਬਾ ਕੁੰਮਾ ਮਾਸਕੀ ਜੀ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਪਾਰ ਕਰਾਇਆ ਸੀ। ਇਸ ਦੀ ਬਹੁਤ ਵੱਡੀ ਸੇਵਾ ਹੈ। ਸੋ ਉੱਥੇ ਅੱਜ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਗੁਰਸਿੱਖ ਵੀਰ ਆ ਕੇ ਨਤਮਸਤਕ ਹੁੰਦੇ ਨੇ ਤੇ ਉਹਨਾਂ ਦੀ ਯਾਦ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਨੇ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦੀਆਂ ਲਾਈਵ ਤਸਵੀਰਾਂ ਤੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਆਏ ਸੀਗੇ ਜੀ ਇਸ ਪਵਿੱਤਰ ਸਥਾਨ ਤੇ, ਕੁੰਮਾ ਮਾਸਕੀ ਗੁਰਦੁਆਰਾ ਸਾਹਿਬ ਤੇ। ਸੋ ਸਾਡੇ ਨਾਲ ਖਾਲਸਾ ਜੀ ਨੇ ਜੁੜੇ, ਇਹਨਾਂ ਤੋਂ ਪੁੱਛਦੇ ਹਾਂ ਇਸ ਦਾ ਜੋ ਇਤਿਹਾਸ ਹੈ ਸਥਾਨ ਦਾ, ਇਹਨਾਂ ਤੋਂ ਗੱਲਬਾਤ ਕਰਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਤੁਸੀਂ ਵੀ ਇੱਥੇ ਨਤਮਸਤਕ ਹੋਣ ਦੇ ਲਈ ਆਏ ਹੋ ਇਸ ਸਥਾਨ ਤੇ ਬਾਬਾ ਕੁੰਮਾ ਮਾਸਕੀ ਦਾ ਜੀ।
ਜੀ, ਜੀ।
ਜੋ ਇਹ ਸਥਾਨ ਹੈ, ਇਸ ਸਥਾਨ ਦੇ ਬਾਰੇ ਜਰਾ ਸਾਡੀ ਸੰਗਤਾਂ ਨੂੰ ਜਰਾ ਇਤਿਹਾਸ ਦੇ ਬਾਰੇ ਜਾਣੂ ਕਰਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਨੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਾਧ ਸੰਗਤ ਜੀ, ਕਿਲ੍ਹੇ ਛੱਡਣ ਤੋਂ ਉਪਰੰਤ ਸਭ ਤੋਂ ਪਹਿਲਾ ਪੜਾਅ ਮਹਾਰਾਜ ਜੀਆਂ ਨੇ ਜਿੱਥੇ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਕੀਤਾ। ਸਤਿਗੁਰੂ ਮਹਾਰਾਜ ਜੀਆਂ ਨੇ ਉੱਥੇ ਪਹੁੰਚ ਕਰਕੇ ਸਿੰਘਾਂ ਨੂੰ ਇਹ ਹੁਕਮ ਲਾਇਆ ਕਿ ਅੰਮ੍ਰਿਤ ਵੇਲੇ ਦਾ ਸਮਾਂ ਹੈ, ਸੋ ਸਮਾਂ ਸੰਭਾਲੀਏ, ਨਿਤਨੇਮ ਦੇ ਜਾਪ ਦੇ ਵਿੱਚ ਆਸਾ ਕੀ ਵਾਰ ਦੇ ਕੀਰਤਨ ਦੀ ਹਾਜ਼ਰੀ ਲਾਈਏ। ਤੇ ਭਾਈ ਦਇਆ ਸਿੰਘ ਜੀਆਂ ਨੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ, ਮਹਾਰਾਜ, ਪਿੱਛੇ ਮੁਲਖਈਆ ਚੜ੍ਹਿਆ ਆ ਰਿਹਾ ਹੈ, ਉੱਤੋਂ ਮੀਂਹ ਵੀ, ਬਾਰਿਸ਼ ਵੀ ਹੋ ਰਹੀ ਹੈ ਤੇ ਸਰਸਾ ਨਦੀ ਵੀ ਚੜ੍ਹੀ ਹੈ। ਮਹਾਰਾਜ ਜੀ, ਥੋੜ੍ਹਾ ਸਮਾਂ ਵਿਚਾਰ ਕੇ ਅੱਗੇ ਜਾ ਕਰਕੇ ਕੋਈ ਸਾਫ਼ ਜਗ੍ਹਾ ਕਹਿ ਲਓ ਵੀ ਜਿੱਥੇ ਨਿਵੇਕਲਾ ਹੋਵੇ, ਉੱਥੇ ਬੈਠ ਕਰਕੇ ਜੇ ਹਰਜਸ ਕਰ ਲਈਏ। ਤਾਂ ਮਹਾਰਾਜ ਜੀਆਂ ਨੇ ਕਿਹਾ, ਨਹੀਂ, ਫਿਰ ਸਮਾਂ ਖੁੰਝ ਜਾਵੇਗਾ, ਇਹ ਸਮਾਂ ਦੁਬਾਰੇ ਨਹੀਂ ਮਿਲਣਾ। ਸੋ ਖਾਲਸੇ ਪੰਥ ਨੂੰ ਮਹਾਰਾਜ ਜੀਆਂ ਨੇ ਇਹ ਦ੍ਰਿੜਾਉਣਾ ਕੀਤਾ ਕਿ ਨਿਤਨੇਮ ਦੀ ਕਿੰਨੀ ਵੱਡੀ ਮਹੱਤਤਾ। ਉੱਥੋਂ ਸਤਿਗੁਰੂ ਮਹਾਰਾਜ ਜੀ ਆਸਾ ਦੀ ਵਾਰ ਦੇ ਕੀਰਤਨ ਜਦੋਂ ਕੀਤੇ ਨੇ, ਉਦੋਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤ ਗੁਜਰ ਕੌਰ ਜੀ, ਮਾਤ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਇਹ ਸਾਰਾ ਪਰਿਵਾਰ ਉਸ ਸਮੇਂ ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੇ ਇਕੱਠੇ ਸਨ।
ਸੋ ਆਸਾ ਦੀ ਵਾਰ ਤੋਂ ਉਪਰੰਤ ਜਦੋਂ ਪਿੱਛੋਂ ਹੋਰ ਫੌਜਾਂ ਨੇ ਹਮਲਾ ਬੋਲਿਆ, ਤਾਂ ਉਦੋਂ ਫਿਰ ਉੱਥੋਂ ਚਾਲੇ ਮਾਰਨ ਤੋਂ ਉਪਰੰਤ ਪਹਿਲਾਂ ਹੀ ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਜਾਂ ਕਹਿ ਲਓ ਬਾਅਦ ਵਿੱਚ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਇੱਕ ਪਾਸੇ ਹੋ ਗਏ, ਗੁਰੂ ਕੇ ਮਹਿਲ ਇੱਕ ਪਾਸੇ ਹੋ ਗਏ, ਮਹਾਰਾਜ ਜੀ ਇੱਕ ਪਾਸੇ, ਸਿੰਘ ਵੀ ਕਾਫੀ ਬਿਖਰ ਗਏ ਸਨ। ਫਿਰ ਸਤਿਗੁਰੂ ਮਹਾਰਾਜ ਜੀਆਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ, ਮਾਤਾ ਗੁਜਰ ਕੌਰ ਜੀਆਂ ਦੇ ਨਾਲ ਚੱਲਦੇ ਚੱਲਦੇ ਇਸ ਸਥਾਨ ਜਿੱਥੇ ਕੁੰਮਾ ਮਾਸ਼ਕੀ ਦੀ ਛੰਨੀ ਸੀ, ਛੰਨ ਸੀ, ਇੱਥੇ ਪਹੁੰਚੇ ਮਾਤਾ ਜੀ। ਆਣ ਕਰਕੇ ਬੂਹਾ ਖੜਕਾਇਆ ਤੇ ਪੁੱਛਣ ਤੇ ਦੱਸਿਆ ਕਿ ਅਸੀਂ ਅਨੰਦਪੁਰ ਸਾਹਿਬ ਤੋਂ ਹਾਂ। ਤੇ ਕੁੰਮਾ ਮਾਸ਼ਕੀ ਮਹਾਰਾਜ ਜੀਆਂ ਦੇ ਦਰਸ਼ਨ ਕਰਦਾ ਰਹਿੰਦਾ ਸੀ। ਬੜਾ ਹੀ ਚਾਅ ਕੀਤਾ ਉਹਨੇ ਮਾਤਾ ਜੀਆਂ ਦੇ, ਸਾਹਿਬਜ਼ਾਦਿਆਂ ਦੇ ਆਇਆਂ ਦਾ। ਬੜੇ ਚਾਅ ਦੇ ਨਾਲ ਆਸਣ ਵਿਛਾਏ ਜਿੱਦਾਂ ਦੇ ਵੀ ਉਹਦੇ ਕੋਲ ਸਨ। ਤੇ ਲਾਗੇ ਹੀ ਇੱਕ ਮਾਈ ਲਖਮੀ ਸੀ, ਮਾਈ ਲక్ష్ਮੀ ਸ਼ਾਇਦ ਮੈਂ ਨਾਮ ਨਾ ਭੁੱਲਦਾ, ਲక్ష్ਮੀ ਜੀ, ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਫਿਰ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਸਾਹਿਬਜ਼ਾਦਿਆਂ ਨੂੰ ਛਕਾਉਣਾ ਕੀਤਾ। ਇਹ ਭਾਵਨਾ ਹੈ ਪ੍ਰੇਮ। ਉਹਨੇ ਕਿਸੇ ਦਾ ਡਰ ਨਹੀਂ ਮੰਨਿਆ ਕਿ ਕੋਈ ਆਣ ਕੇ ਮੈਨੂੰ ਪੁੱਛੇਗਾ ਕਿ ਤੂੰ ਕਿਉਂ ਪਨਾਹ ਦਿੱਤੀ ਹੈ। ਇਹ ਹੈ ਯੋਧਿਆਂ ਦਾ ਕੰਮ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹਨੇ ਸਤਿਗੁਰੂ ਮਹਾਰਾਜ ਜੀਆਂ ਨੇ ਇਹਨਾਂ ਨੇ ਐਸੇ ਬਚਨਾਂ ਨੂੰ ਯਾਦ ਰੱਖਦਿਆਂ ਮਾਤਾ ਜੀਆਂ ਦੀ ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀਆਂ ਦੇ ਉਹਨਾਂ ਫਰਿੰਦ ਛੋਟੇ ਲਾਲਾਂ ਦੀ ਜਲ ਪਾਣੀ ਦੇ ਨਾਲ ਸੇਵਾ ਕੀਤੀ, ਰਾਤ ਵੀ ਕਟਾਈ। ਤੇ ਇੱਥੋਂ ਹੀ ਫਿਰ ਇਸੇ ਸਥਾਨ ਤੋਂ ਹੀ ਗੰਗੂ ਜਿਹੜਾ ਸੀ ਮਹਾਰਾਜ ਜੀਆਂ ਦਾ ਰਸੋਈਆ ਰਹਿ ਚੁੱਕਿਆ ਸੀ, ਉਹਨੇ ਫਿਰ ਮਾਤਾ ਜੀਆਂ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸੇ ਸਥਾਨ ਤੋਂ ਆਪਣੇ ਘਰੇ ਲਿਜਾਣਾ ਕੀਤਾ। ਸੋ ਧੰਨ ਨੇ ਕੁੰਮਾ ਮਾਸ਼ਕੀ ਜੀ, ਜਿਨ੍ਹਾਂ ਨੇ ਇਹ ਸੇਵਾ ਲੁੱਟੀ ਤੇ ਅੱਜ ਦੇਖੋ ਕਿੱਦਾਂ ਰੌਣਕਾਂ ਲੱਗਦੀਆਂ ਨੇ ਉਹਨਾਂ ਦੇ ਸਥਾਨ ਤੇ। ਨਹੀਂ ਤਾਂ ਬੰਦੇ ਮਰ ਮੁੱਕ ਜਾਂਦੇ ਨੇ, ਗੰਗੂ ਵੀ ਚਲਿਆ ਗਿਆ, ਕੌਣ ਯਾਦ ਕਰਦਾ? ਜੇ ਯਾਦ ਕਰਦੇ ਵੀ ਆ ਤੇ ਉਹਦੇ ਮਾੜੇ ਨਾਮ ਤੋਂ ਯਾਦ ਕਰਦੇ ਆ ਕਿ ਉਹਨੇ ਪਾਪ ਕਮਾਇਆ। ਤੇ ਕੁੰਮਾ ਮਾਸ਼ਕੀ ਜੀ ਨੂੰ ਸਦਾ ਹੀ ਨਮਸਕਾਰ ਹੈ ਜੀ, ਸਦਾ ਹੀ ਨਮਸਕਾਰ। ਜਦੋਂ ਤੱਕ ਖਾਲਸਾ ਪੰਥ ਜਿਉਂਦਾ ਹੈ, ਉਹ ਕੁੰਮਾ ਮਾਸ਼ਕੀ ਜੀ ਦਾ ਇਹ ਉਪਕਾਰ, ਇਹ ਸੇਵਾ ਕਦੇ ਨਹੀਂ ਭੁੱਲੇਗਾ। ਸੋ ਤਾਂ ਇੱਥੇ ਹਰ ਸਾਲ ਜਦੋਂ ਵੀ ਸਮਾਂ ਮਿਲਦਾ ਉਦੋਂ ਹੀ ਆਈਦਾ ਜੀ, ਸਤਿਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਈਦਾ ਤੇ ਕੁੰਮਾ ਮਾਸ਼ਕੀ ਜੀ ਨੂੰ ਨਮਸਕਾਰ ਕਰੀਦੀ ਉਹਨਾਂ ਦੇ ਜੀਵਨ ਨੂੰ ਕਿ ਮਹਾਰਾਜ ਜੀ ਉਸ ਰੂਹ ਨੂੰ ਸਦਾ ਹੀ ਆਪਣੇ ਚਰਨਾਂ ਦੇ ਵਿੱਚ ਨਿਵਾਸਾ ਬਖਸ਼ਣਾ, ਜਿਹਨੇ ਸਾਹਿਬਜ਼ਾਦਿਆਂ ਦੀ, ਮਾਤਾ ਜੀ ਦੀ ਇੰਨੀ ਸੇਵਾ ਕੀਤੀ। ਸੋ ਨਮਸਕਾਰ ਹੈ ਜੀ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,